ਨਮਸਕਾਰ ਜੀ, ਮੈਂ ਸੀਮਾ ਭਾਰਗਵ, ਚੇਅਰ ਪਰਸਨ ਐਂਟੀ ਟੈਰਰਿਸਟ ਐਂਟੀ ਕ੍ਰਾਈਮ front Mansa ਮਹਿਲਾ wing and chair chairperson journalist press club ਮਹਿਲਾ ਵਿੰਗ ਮਾਨਸਾ, ਪ੍ਰੈਜ਼ੀਡੈਂਟ ਸਲਮ ਫਾਊਂਡੇਸ਼ਨ ਮਹਿਲਾ ਵਿੰਗ ਮਾਨਸਾ। ਮੈਂ ਆਪ ਸਭ ਜੀ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਮੇਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਮਾਨਸਾ ਵਾਸੀਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਮੈਂ ਆਸ਼ਾ ਕਰਦੀ ਹਾਂ ਕਿ ਨਵਾਂ ਸਾਲ ਆਪ ਸਭ ਲਈ ਬੜਾ ਹੀ ਖੁਸ਼ੀਆਂ ਖੇੜੇ ਲੈ ਕੇ ਆਵੇ। ਔਰ ਮੈਂ ਇੱਕ ਅਪੀਲ ਵੀ ਕਰਦੀ ਹਾਂ ਸਾਡੇ ਨੌਜਵਾਨਾਂ ਨੂੰ ਕਿ ਉਹ ਨਸ਼ੇ ਦਾ ਤਿਆਗ ਕਰਨ, ਨਸ਼ੇ ਤੋਂ ਦੂਰ ਰਹਿਣ, ਅਪਰਾਧ ਕਰਨ ਵਾਲੇ ਨਾ ਬਣਨ, ਅਪਰਾਧ ਦੇ ਖਿਲਾਫ ਖੜ੍ਹੇ ਹੋਣ ਵਾਲੇ ਬਣਨ। ਸੋ ਆਪਣੀ ਵਧੀਆ ਜ਼ਿੰਦਗੀ ਬਤੀਤ ਕਰਨ, ਆਪਣੀ ਜਵਾਨੀ ਨਸ਼ਿਆਂ ਦੇ ਵਿੱਚ ਨਾ ਰੋਲਣ ਔਰ ਅੱਛੇ ਤਰੀਕੇ ਨਾਲ, ਅੱਛੇ ਢੰਗ ਨਾਲ ਆਪਦਾ ਜੀਵਨ ਵਧੀਆ ਸਾਰੇ ਬਤੀਤ ਕਰਨ। ਇੱਕ ਵਾਰ ਫਿਰ ਮੇਰੇ ਵੱਲੋਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ।